Punjab ਦੇ ਪਾਣੀਆਂ ਨੂੰ ਲੈ ਕੇ ਇੱਕ ਵਾਰ ਫੇਰ ਜਿਹੜੀ ਚਰਚਾ ਹੈ, ਉਹ ਜ਼ੋਰਾਂ ਤੇ ਚੱਲ ਰਹੀ ਹੈ। ਅੱਜ ਅਸੀਂ ਜਿਹੜੀ ਚਰਚਾ ਕਰਨੀ ਹੈ, ਉਹ ਹੈ ਆਈਏਐਸ ਅਫਸਰ ਦੀ ਚਰਚਾ, ਜਿਹਨੇ Punjab ਦੇ ਪਾਣੀਆਂ ਨੂੰ ਲੈ ਕੇ ਮੀਟਿੰਗ ਦੇ ਵਿੱਚ ਵੱਡਾ Stand ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਸਰਕਾਰ ਵੱਲੋਂ ਪਾਣੀ ਹੈ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੀਟਿੰਗ ਦੌਰਾਨ ਪਚਾਸੀ ਸੌ ਕਿਊਸਿਕ ਪਾਣੀ ਮੰਗਿਆ ਗਿਆ। ਇਹ ਪਾਣੀ ਉਹਨਾਂ ਨੂੰ ਦੇਣ ਦਾ ਐਲਾਨ ਵੀ ਕਰ ਦਿੱਤਾ ਗਿਆ। ਕੇਂਦਰੀ ਮੰਤਰੀ ਵੱਲੋਂ ਹੁਕਮ ਹੈ ਜਿਹੜੇ ਉਹ ਵੀ ਚਾੜ੍ਹ ਦਿੱਤੇ ਗਏ ਕਿ ਪਾਣੀ ਪਚਾਸੀ ਸੌ ਕਿਊਸਿਕ ਹਰਿਆਣੇ ਨੂੰ ਦਿੱਤਾ ਜਾਵੇ। ਜਦੋਂ ਇਸ ਗੱਲ ਦੀ ਭਿਣਕ Punjab ਨੂੰ ਲੱਗੀ ਤਾਂ Punjab ਦੇ ਲੀਡਰਾਂ ਨੇ ਇੱਕੋ ਸੁਰ ਦੇ ਵਿੱਚ ਆਖਿਆ ਕਿ Punjab ਦੇ ਪਾਣੀਆਂ ਤੇ ਹੱਕ ਸਾਡਾ ਹੈ, ਅਸੀਂ ਧੱਕੇ ਨਾਲ ਕਿਸੇ ਨੂੰ ਪਾਣੀ ਨਹੀਂ ਦੇ ਸਕਦੇ। ਜਦੋਂ ਇਹ ਸਾਰਾ ਰੌਲਾ ਪਿਆ ਤਾਂ ਉਸ ਤੋਂ ਬਾਅਦ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਜਿਹੜਾ ਨੰਗਲ ਡੈਮ ਤੇ ਜਾ ਕੇ ਉੱਥੇ ਜਿਹੜਾ ਐਲਾਨ ਕੀਤਾ ਗਿਆ ਕਿ ਸਾਡੇ ਕੋਲ ਫਾਲਤੂ ਇੱਕ ਬੂੰਦ ਵੀ ਪਾਣੀ ਨਹੀਂ, ਜਿੰਨਾ ਪਾਣੀ ਅਸੀਂ ਹਰਿਆਣੇ ਨੂੰ ਦੇਣਾ ਸੀ ਓਨਾ ਦੇ ਚੁੱਕੇ ਹਾਂ ਤੇ ਹੁਣ ਸਾਡੇ ਕੋਲ ਹਰਿਆਣੇ ਨੂੰ ਫਾਲਤੂ ਪਾਣੀ ਦੇਣ ਲਈ ਪਾਣੀ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜੀ ਸਰਬ ਪਾਰਟੀ ਮੀਟਿੰਗ ਉਹ ਬੁਲਾਈ ਗਈ, ਜਿਹਦੇ ਵਿੱਚ Punjab ਦੇ ਜਿਹੜੇ ਲੀਡਰ ਹੈ, ਭਾਵੇਂ ਕਾਂਗਰਸ ਦੇ ਹੋਣ, ਭਾਵੇਂ ਬੀਜੇਪੀ ਦੇ ਹੋਣ, ਭਾਵੇਂ ਅਕਾਲੀ ਦਲ ਤੇ ਜਾਂ ਹੋਰ ਪਾਰਟੀਆਂ ਦੇ ਲੀਡਰ, ਉਹਨਾਂ ਨਾਲ ਬੈਠਕ ਕੀਤੀ। ਬੈਠਕ ਦੇ ਵਿੱਚ ਸਾਰਿਆਂ ਨੇ ਇੱਕੋ ਸੁਰ ਦੇ ਵਿੱਚ ਗੱਲ ਕਹੀ ਕਿ ਅਸੀਂ Punjab ਦੇ ਨਾਲ ਖੜ੍ਹੇ ਹਾਂ, ਭਾਵੇਂ ਕੋਈ ਵੀ ਮਸਲਾ ਹੋਵੇ, ਅਸੀਂ Punjab ਦੇ ਨਾਲ ਇਸ ਮਸਲੇ ਤੇ ਚਟਾਨ ਵਾਂਗੂ ਖੜ੍ਹੇ ਹਾਂ। ਸਾਰਿਆਂ ਨੇ ਜਿਹੜਾ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ Stand ਸਪਸ਼ਟ ਕਰ ਦਿੱਤਾ। ਔਰ ਇਸ ਮੀਟਿੰਗ ਦੌਰਾਨ ਖਾਸ ਗੱਲ ਇਹ ਰਹੀ ਕਿ Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੱਲੋਂ ਇੱਕ ਵਾਰ ਫੇਰ ਇਹ ਜਿਹੜਾ Stand ਕਲੀਅਰ ਕਰਕੇ ਲੋਕਾਂ ਨੂੰ ਚਾਨਣ ਕਰ ਦਿੱਤਾ ਕਿ ਉਹ Punjab ਦੇ ਹਿੱਤਾਂ ਨੂੰ ਪਹਿਲ ਦੇਣਗੇ, ਜੋ ਮਰਜ਼ੀ ਹੋ ਜੇ ਉਹ Punjab ਦੇ ਨਾਲ ਖੜ੍ਹੇ ਆ। ਬੀਜੇਪੀ Punjab ਹੈ ਜਿਹੜੀ ਉਹ Punjab ਦੇ ਮਸਲਿਆਂ ਦੇ ਉੱਪਰ ਇਕਜੁੱਟ ਹੈ ਤੇ ਅਸੀਂ ਜਿਹੜਾ ਚਟਾਨ ਵਾਂਗੂ Punjab ਦੇ ਲੋਕਾਂ ਨਾਲ ਖੜਾਂਗੇ। ਉਹਨਾਂ ਸਪਸ਼ਟ ਕੀਤਾ ਕਿ ਸਾਡੇ ਤੋਂ ਕੋਈ ਮਿੰਨਤ ਕਰਕੇ ਜਾਂ ਸਾਡੇ ਤੋਂ ਪਿਆਰ ਨਾਲ ਭਾਵੇਂ ਸਾਡੀ ਜਾਨ ਲੈ ਲਓ, ਪਰ ਧੱਕਾ Punjabi ਕਦੇ ਬਰਦਾਸ਼ਤ ਨਹੀਂ ਕਰਦੇ। ਉਧਰ ਹਰਿਆਣੇ ਦੇ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜਾ ਪਾਣੀ ਹੈ ਉਹ ਲਵਾਂਗੇ, ਪਾਣੀ ਦੀ ਲੋੜ ਹੈ ਸਾਨੂੰ, ਸਾਡਾ ਅਸੀਂ ਹੱਕ ਹੈ ਜਿਹੜਾ ਉਹ ਲੈ ਰਹੇ ਹਾਂ, ਜਦੋਂ ਕਿ ਉਹਨਾਂ ਨੂੰ ਪਹਿਲਾਂ ਹੀ ਚਾਰ ਹਜ਼ਾਰ ਕਿਊਸਿਕ ਪਾਣੀ ਹੈ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਇਸ ਮਸਲੇ ਦੇ ਉੱਪਰ ਬੀਬੀਐਮਬੀ ਨੇ ਫੇਰ ਜਿਹੜੀ ਇੱਕ ਮੀਟਿੰਗ ਬੁਲਾਈ। ਜਦੋਂ ਰੌਲਾ ਵਧਿਆ ਤਾਂ ਉਸ ਤੋਂ ਬਾਅਦ ਮੀਟਿੰਗ ਦੇ ਦੌਰਾਨ ਵੱਖ-ਵੱਖ ਰਾਜਾਂ ਦੇ, ਭਾਵੇਂ ਉਹਦੇ 'ਚ Punjab ਦੇ ਇਰੀਗੇਸ਼ਨ ਦੇ ਸੈਕਟਰੀ ਸਨ, ਭਾਵੇਂ ਉਹ ਹਿਮਾਚਲ ਦੇ, ਹਰਿਆਣਾ ਦੇ ਤੇ ਰਾਜਸਥਾਨ ਦੇ, ਜਦੋਂ ਉਹਨਾਂ ਦੀ ਬੈਠਕ ਬੁਲਾਈ ਤਾਂ ਬੈਠਕ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਹਰਿਆਣੇ ਵਾਲੇ ਆਪਦਾ ਪੱਖ ਨਹੀਂ ਜਿਹੜਾ ਸਹੀ ਢੰਗ ਨਾਲ ਦਰਸਾ ਸਕੇ ਕਿ ਉਹਨਾਂ ਨੂੰ ਪਾਣੀ ਦੀ ਲੋੜ ਕਿਉਂ ਹੈ ਤੇ ਕਿੰਨੀ ਲੋੜ ਹੈ। ਇਸ ਮੀਟਿੰਗ ਦੇ ਵਿੱਚ Punjab ਦੇ ਹੀਰੋ ਬਣ ਕੇ ਉੱਭਰੇ ਆਈਏਐਸ ਸ਼੍ਰੀ ਕ੍ਰਿਸ਼ਨ ਕੁਮਾਰ। ਆਈਏਐਸ ਸ਼੍ਰੀ ਕ੍ਰਿਸ਼ਨ ਕੁਮਾਰ ਹੋਰਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜੇ ਵੀ ਮਹਿਕਮੇ ਦੇ ਵਿੱਚ ਤੇ ਜਿਹੜੀ ਵੀ ਪੋਸਟ ਤੇ ਇਹ ਜਾਂਦੇ ਨੇ ਤਾਂ ਉੱਥੇ ਇੱਕ ਵਾਰ ਇਸ ਗੱਲ ਦੀ ਹਿਲਜੁਲ ਜ਼ਰੂਰ ਹੁੰਦੀ ਹੈ ਕਿ ਹੁਣ ਇਹ ਮਹਿਕਮਾ ਸੁਧਰ ਜਾਣਾ। ਜਦੋਂ ਗੱਲ ਕਰੀਏ ਸਿੱਖਿਆ ਵਿਭਾਗ ਦੀ, ਤਾਂ ਜਦੋਂ ਆਈਏਐਸ ਸ਼੍ਰੀ ਕ੍ਰਿਸ਼ਨ ਕੁਮਾਰ ਹੋਰਾਂ ਨੇ ਸਿੱਖਿਆ ਵਿਭਾਗ ਦੀ ਜ਼ਿੰਮੇਵਾਰੀ ਸਾਂਭੀ ਸੀ ਪਿਛਲੀਆਂ ਸਰਕਾਰਾਂ ਦੌਰਾਨ, ਤਾਂ ਉਹਨਾਂ ਨੇ ਵੱਡੀ ਤਬਦੀਲੀ ਆ ਜਿਹੜੀ ਉਹ ਸਿੱਖਿਆ ਦੇ ਖੇਤਰ ਵਿੱਚ ਲਿਆਂਦੀ। ਅੱਜ ਵੀ ਜਿਹੜੀ ਸਿੱਖਿਆ ਦੇ ਖੇਤਰ ਵਿੱਚ ਉਹਨਾਂ ਦੇ ਨਾਮ ਦਾ ਜਿਹੜਾ ਸਿੱਕਾ ਕਹਿ ਲਈਏ ਜਾਂ ਉਹਨਾਂ ਦੇ ਨਾਮ ਨੂੰ ਲੋਕ ਯਾਦ ਕਰਦੇ ਆ ਕਿ Punjab ਦੇ ਐਜੂਕੇਸ਼ਨ ਸਿਸਟਮ ਨੂੰ ਜੇਕਰ ਕਿਸੇ ਨੇ ਸੁਧਾਰਿਆ ਤਾਂ ਉਹ ਸਨ ਕ੍ਰਿਸ਼ਨ ਕੁਮਾਰ। ਵੱਖ-ਵੱਖ ਅਹੁਦਿਆਂ ਤੇ ਰਹੇ, ਉਹਨਾਂ ਨੇ ਵੱਖ-ਵੱਖ ਅਹੁਦਿਆਂ ਤੇ ਰਹਿੰਦਿਆਂ ਹੋਇਆਂ ਸਿੱਖਿਆ ਦੇ ਖੇਤਰ ਵਿੱਚ ਨਵੀਆਂ ਪੈੜਾਂ ਪਾਈਆਂ। Punjab ਦੇ ਸਿੱਖਿਆ ਖੇਤਰ ਨੇ ਬਹੁਤ ਵੱਡੀਆਂ ਪੁਲਾਂਘਾਂ ਪੁੱਟੀਆਂ। ਜਿਹੜਾ ਬੁਨਿਆਦੀ ਢਾਂਚਾ ਜਿੱਥੇ ਵਿਕਸਿਤ ਹੋਇਆ, ਉੱਥੇ ਗੁਣਾਤਮਕ ਸਿੱਖਿਆ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਵੀ ਵੱਡੇ ਸੁਧਾਰ ਵੇਖਣ ਨੂੰ ਮਿਲੇ, ਨਤੀਜੇ ਵੀ ਬਹੁਤ ਸੋਹਣੇ ਉਹਦੇ ਨਿਕਲੇ। ਉਹ ਤੋਂ ਬਾਅਦ ਜਦੋਂ ਉਹ ਇਰੀਗੇਸ਼ਨ ਸਿਸਟਮ ਦੇ ਵਿੱਚ ਗਏ, ਸਿੰਚਾਈ ਵਿਭਾਗ ਦੇ ਵਿੱਚ ਸੈਕਟਰੀ ਲੱਗੇ, ਤਾਂ ਉਦੋਂ ਇੱਕ ਗੱਲ ਆਮ ਤੌਰ ਤੇ ਸਾਹਮਣੇ ਆਉਂਦੀ ਸੀ ਕਿ ਹੁਣ ਜਿਹੜਾ ਇਰੀਗੇਸ਼ਨ ਸਿਸਟਮ ਹੈ ਇਹ ਵੀ ਸੁਧਰੇਗਾ। ਤੇ ਜਦੋਂ ਤੋਂ ਉਹ ਇਰੀਗੇਸ਼ਨ ਵਿਭਾਗ ਦੇ ਵਿੱਚ ਸੈਕਟਰੀ ਲੱਗੇ ਨੇ ਤਾਂ ਉਦੋਂ ਤੋਂ ਹੀ ਨਹਿਰਾਂ ਦਾ ਕਹਿ ਲਈਏ, ਖਾਲਿਆਂ ਦਾ ਕਹਿ ਲਈਏ, ਵੱਡੇ ਪੱਧਰ ਤੇ ਕੰਮ ਹੈ ਜਿਹੜੇ ਉਹ ਹੋਏ ਆ ਤੇ ਸੁਧਾਰ ਵੀ ਜਿਹੜਾ ਵੱਡੇ ਪੱਧਰ ਤੇ ਵੇਖਣ ਨੂੰ ਮਿਲਿਆ। ਇਰੀਗੇਸ਼ਨ ਵਿਭਾਗ ਦਾ ਜਿਹੜਾ ਅਮਲਾ ਹੈ ਉਹ ਵੀ ਕਿਤੇ ਨਾ ਕਿਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸਰਗਰਮ ਨਜ਼ਰ ਆਇਆ। ਬੜੇ ਜਿਹੜੇ ਕੰਮ ਹੈ ਉਹ ਇਸ ਖੇਤਰ ਦੇ ਵਿੱਚ ਉਹਨਾਂ ਵੱਲੋਂ ਕੀਤੇ ਜਾ ਰਹੇ ਹੈ। ਬੜੀਆਂ ਨਹਿਰਾਂ ਕੱਢੀਆਂ ਜਾ ਰਹੀਆਂ, ਨਹਿਰਾਂ ਪੱਕੀਆਂ ਕੀਤੀਆਂ ਜਾ ਰਹੀਆਂ, ਖਾਲੇ ਆ ਜਿਹੜੇ ਉਹ Punjab ਦੇ ਪਿੰਡ-ਪਿੰਡ ਬਣ ਰਹੇ ਆ। ਤਾਂ ਇਹਦਾ ਜਿਹੜਾ ਸਿਹਰਾ ਹੈ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੀ ਮਿਹਨਤ ਨੂੰ ਜਾਂਦਾ। ਹੁਣ ਜਦੋਂ ਪਾਣੀਆਂ ਦਾ ਮਸਲਾ ਉੱਭਰਿਆ, ਪਾਣੀਆਂ ਦੇ ਮਸਲੇ ਨੂੰ ਲੈ ਕੇ ਰੌਲਾ ਪਿਆ, Punjab ਦੇ ਵਿੱਚ ਸਰਬ ਪਾਰਟੀ ਮੀਟਿੰਗ ਹੋਈ, ਉਧਰ ਹਰਿਆਣੇ ਵਾਲੇ ਵੀ ਸਰਬ ਪਾਰਟੀ ਮੀਟਿੰਗ ਸੱਦੀ ਬੈਠੇ ਆ, ਤਾਂ ਇਸ ਦੌਰਾਨ ਬੀਬੀਐਮਬੀ ਦੀ ਬੈਠਕ ਦੌਰਾਨ ਕ੍ਰਿਸ਼ਨ ਕੁਮਾਰ ਤੇ ਉਹਨਾਂ ਦੇ ਜਿਹੜੇ ਸਾਥੀ ਹੈ, Punjab ਦੇ ਅਫਸਰ ਹੈ ਬੀਬੀਐਮਬੀ ਦੇ ਵਿੱਚ, ਉਹਨਾਂ ਨੇ ਚਟਾਨ ਵਾਂਗ Punjab ਨਾਲ ਖੜਦਿਆਂ ਅਜਿਹੀਆਂ ਦਲੀਲਾਂ ਪੇਸ਼ ਕੀਤੀਆਂ ਜਿਹੜੀਆਂ ਨੂੰ ਵੇਖ ਕੇ ਜਿਹੜੇ ਸੈਂਟਰ ਦਾ ਅਦਾਰਾ ਸੀ, ਸੈਂਟਰ ਦੇ ਜਿਹੜੇ ਅਧਿਕਾਰੀ ਸੀ, ਉਹ ਵੀ ਦੰਗ ਰਹਿ ਗਏ। ਤੇ ਇਸ ਦੌਰਾਨ ਕ੍ਰਿਸ਼ਨ ਕੁਮਾਰ ਦੀਆਂ ਦਲੀਲਾਂ ਕਰਕੇ ਜਿਹੜਾ Punjab ਦਾ ਪਾਣੀ ਹੈ ਉਹ ਹੁਣ ਉਧਰ ਨੂੰ ਜਾਂਦਾ ਨਜ਼ਰ ਨਹੀਂ ਆਉਂਦਾ। ਹਰਿਆਣੇ ਵਾਲੇ ਆਪਣੀ ਗੱਲ ਤੇ ਅੜੇ ਹੋਏ ਆ ਕਿ ਬੀਬੀਐਮਬੀ ਤੋਂ ਅਸੀਂ ਪਾਣੀ ਜਿਹੜਾ ਪਚਾਸੀ ਸੌ ਕਿਊਸਿਕ ਸਾਨੂੰ ਚਾਹੀਦਾ ਹੈ, ਉਹ ਅਸੀਂ ਲਵਾਂਗੇ। ਦੂਜੇ ਪਾਸੇ ਬੀਬੀਐਮਬੀ ਜਿਹੜੀ, ਜਿਹਦੇ ਵਿੱਚ ਬਹੁਤੇ ਜਿਹੜੇ ਬਹੁਮਤ ਹੈ ਉਹ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਧਿਕਾਰੀ ਆ ਜਾਂ ਹਰਿਆਣੇ ਦਾ ਜਿਹੜਾ ਇਹਨਾਂ ਦਾ ਹਿੱਸਾ ਹੈ, ਉਹਨਾਂ ਦਾ ਬਹੁਮਤ ਬਣਦਾ। ਪਰ ਫੇਰ ਵੀ ਜਿਹੜਾ ਮੀਟਿੰਗ ਦੌਰਾਨ ਜਦੋਂ ਕ੍ਰਿਸ਼ਨ ਕੁਮਾਰ ਨੇ ਆਪਣੀਆਂ ਦਲੀਲਾਂ Punjab ਦੇ ਪੱਖ ਨੂੰ ਮਜ਼ਬੂਤੀ ਨਾਲ ਰੱਖਿਆ, ਤਾਂ ਉੱਥੇ ਕਿਤੇ ਨਾ ਕਿਤੇ ਇਹ ਗੱਲ ਸਾਹਮਣੇ ਆਈ ਕਿ ਪਾਣੀਆਂ ਨੂੰ ਲੈ ਕੇ ਜਿਹੜਾ ਕਸ਼ਮਕਸ਼ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਸੀ, ਉਹਦੇ 'ਚ Punjab ਜੇਤੂ ਹੋ ਕੇ ਇਸ ਮੀਟਿੰਗ ਦੇ ਵਿੱਚੋਂ ਨਿਕਲਿਆ। ਦੂਜੇ ਪਾਸੇ Punjab ਦੇ ਮੁੱਖ ਮੰਤਰੀ ਵੱਲੋਂ ਜਿਹੜਾ ਸੋਮਵਾਰ ਨੂੰ ਸੈਸ਼ਨ ਸੱਦਿਆ ਗਿਆ, ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ, ਉਹਦੇ ਵਿੱਚ ਵੀ ਜਿਹੜਾ ਇਹਨੂੰ ਲੈ ਕੇ ਵੱਡੇ ਫੈਸਲੇ ਆ ਜਿਹੜੇ ਹੋ ਸਕਦੇ ਆ। ਗੱਲ ਆਪਾਂ ਕ੍ਰਿਸ਼ਨ ਕੁਮਾਰ ਤੱਕ ਸੀਮਿਤ ਇਸ ਕਰਕੇ ਰੱਖਦੇ ਆ ਕਿ ਇਸ ਅਫਸਰ ਨੇ ਫੇਰ ਜਿਹੜਾ ਵੱਡਾ ਫੈਸਲਾ ਜਾਂ ਵੱਡੀ ਜਿਹੜੀ ਕਾਰਵਾਈ ਉਹ Punjab ਦੇ ਹੱਕ 'ਚ ਕਰਵਾਈ ਹੈ, ਆਪਣੀਆਂ ਜਿਹੜੀ ਲਿਆਕਤ ਕਰਕੇ ਤੇ ਆਪਣੀ ਜਿਹੜੀਆਂ ਦਲੀਲਾਂ ਕਰਕੇ। ਤਾਂ ਕ੍ਰਿਸ਼ਨ ਕੁਮਾਰ ਦੇ ਇਸ ਜਿਹੜੇ ਫੈਸਲੇ ਨੂੰ ਲੈ ਕੇ ਜਾਂ ਆਪਾਂ ਕਹਿ ਲਈਏ ਇਹਨਾਂ ਦਲੀਲਾਂ ਨੂੰ ਲੈ ਕੇ ਉਹ ਫੇਰ ਚਰਚਾ ਦੇ ਵਿੱਚ, Punjab ਦੇ ਵਿੱਚ ਹੁਣ ਫੇਰ ਕ੍ਰਿਸ਼ਨ ਕੁਮਾਰ ਦੀਆਂ ਚਰਚਾਵਾਂ ਜਿਹੜੀਆਂ ਉਹ ਦੇ ਵਿੱਚ ਆਮ ਹੁੰਦੀਆਂ ਸੁਣ ਸਕਦੇ ਹੋ। ਜੁੜੇ ਰਹੋ ਦਾ Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।